Jaswinder Brar ਗੱਲਬਾਤ ਕਰਨ ਦੇ ਲਈ ਰਾਜ਼ੀ ਹੋਏ। ਉਹਨਾਂ ਦੇ ਘਰ 'ਚ ਬਠਿੰਡੇ ਮੌਜੂਦ ਆ। ਭੈਣ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਿੰਨੀ ਗੱਲ ਮੈਂ ਕਹੀ ਹੈ ਤੇ ਕੀਤੀ ਹੈ, ਇਹ ਕੁਝ ਪਿਛਲੇ ਦਿਨਾਂ 'ਚ ਵਾਪਰਿਆ। ਮੈਂ ਇੱਕ ਇੱਕ ਕਰਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੋਈ ਕਿ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਫਰਾਡ ਕੀਤਾ ਕੋਈ ਔਰ ਉਹ ਕਿਸੇ ਦਾ ਪੈਸਾ ਮਾਰ ਗਏ, ਜਿਹਦੇ ਲਈ ਤੁਹਾਨੂੰ ਸਵਾਲ ਹੋਏ ਕਿ ਉਹ ਨੌਜਵਾਨ ਤੁਹਾਡੀ ਭੈਣ ਦਾ ਮੁੰਡਾ ਹੈ, ਤੁਹਾਡਾ ਭਾਣਜਾ ਹੈ, ਤੁਹਾਡੇ ਨਾਲ ਇਸ ਘਰ 'ਚ ਰਹਿੰਦਾ ਰਿਹਾ, ਫਰਾਡ ਕੀਤਾ ਤੇ ਫਰਾਡ 'ਚ ਤੁਸੀਂ ਵੀ ਸ਼ਾਮਲ ਹੋ।
ਪਹਿਲੀ ਗੱਲ ਤਾਂ ਵੀਰ ਜੀ, ਜਿਹੜੇ ਉਹਦੇ ਨਾਲ ਸੀ, ਮੰਨ ਲਓ ਤੁਸੀਂ ਹੋ, ਤੁਹਾਡਾ ਨਾਂ ਹੈ ਵੀ ਇਸ ਟਾਈਮ ਵੀ ਮੱਕੜ ਸਾਹਿਬ ਨਾਲ ਇੰਟਰਵਿਊ ਇੱਕ ਬਹੁਤ ਵੱਡੀ ਗੱਲ ਹੈ।
ਜੀ।
ਹੁਣ ਤੁਹਾਡੇ ਭਰਾ ਦਾ ਬੇਟਾ ਜਾਂ ਤੁਹਾਡੀ ਸਿਸਟਰ ਦਾ ਬੇਟਾ ਤੁਹਾਨੂੰ ਬਚਪਨ 'ਚ ਤੁਹਾਡੇ ਕੋਲੇ ਆਉਂਦਾ ਜਾਂਦਾ ਹੈ, ਤੁਹਾਨੂੰ ਤਾਂ ਨਹੀਂ ਪਤਾ ਵੀ ਉਹ ਵੱਡਾ ਹੋ ਕੇ ਕੀ ਨਿਕਲੂ,
ਜਾਂ ਮੇਰੇ ਨਾਲ ਫੋਟੋਆਂ ਨੇ ਉਹਦੀਆਂ।
ਜਾਂ ਤੁਹਾਡੇ ਨਾਲ ਉਹਦੀਆਂ ਫੋਟੋਆਂ ਨੇ, ਜਾਂ ਕਿਸੇ ਵੇਲੇ ਤੁਹਾਡੇ ਨਾਲ ਉਹ ਇੰਟਰਵਿਊ 'ਚ ਸਾਂਝੀਦਾਰ ਵੀ ਹੈ, ਪਰ ਤੁਸੀਂ ਤਾਂ ਨਹੀਂ ਸੋਚੋਗੇ ਵੀ ਤੁਹਾਡਾ ਜਿਹੜਾ ਇਹ ਭਾਣਜਾ ਹੈ ਜਾਂ ਭਤੀਜਾ ਹੈ ਜਾਂ ਤਾਏ ਦਾ ਪੋਤਾ ਹੈ ਜਾਂ ਭੈਣ ਦਾ ਪੋਤਾ ਕੀ ਹੈ।
ਹੂੰ
ਮੈਂ ਤਾਂ ਗਰੰਟੀ ਨਹੀਂ ਲਈ ਨਾ। ਕੋਈ ਸ਼ਖਸ ਆ ਕੇ ਇਹ ਕਹਿ ਦੇ ਵੀ ਅਸੀਂ Jaswinder Brar ਨਾਲ ਗੱਲ ਕੀਤੀ, ਮੈਂ ਹਰ ਇੱਕ ਨੂੰ ਇਹ ਕਹਿੰਦੀ ਆ ਵੀ ਜਦੋਂ ਤੁਸੀਂ ਇਹਦੇ ਨਾਲ ਗੱਲਬਾਤ ਕਰਦੇ ਸੀਗੇ, ਹੁਣ ਤੁਸੀਂ Jaswinder Brar ਨੂੰ ਲੱਭ ਲਿਆ, ਹੁਣ ਤੁਸੀਂ ਮੀਡੀਆ ਰਾਹੀਂ ਵੀ ਲੱਭ ਲਿਆ, ਹੁਣ ਤੁਸੀਂ ਰੀਲਾਂ ਵੀ ਪਾਉਂਦੇ ਹੋ, ਉਦੋਂ Jaswinder Brar ਕਿੱਥੇ ਸੀ? ਤੁਸੀਂ ਮੈਨੂੰ ਫੋਨ ਕਰਕੇ ਪੁੱਛਦੇ ਵੀ ਜੀ ਆਹ ਗੱਲ ਸਹੀ ਹੈ ਕਿ ਗਲਤ ਹੈ।
ਹੂੰ
ਹੁਣ ਤੁਹਾਡਾ ਕੋਈ ਭਤੀਜਾ ਜਾਂ ਕੋਈ ਭਾਣਜਾ ਹੈ, ਮੈਂ 2-3 ਸਾਲ ਉਹਦੇ ਨਾਲ ਰਲ ਕੇ ਕੋਈ ਬਿਜ਼ਨਸ ਕਰਦੀ ਹਾਂ ਜਾਂ ਮੈਂ ਉਹਦੇ ਫਰਾਡ ਚ ਆ ਗਈ, ਉਸ ਤੋਂ ਬਾਅਦ ਮੈਨੂੰ 3 ਸਾਲਾਂ ਬਾਅਦ, 4 ਸਾਲਾਂ ਬਾਅਦ ਪਤਾ ਲੱਗਦਾ ਵੀ ਅੱਛਾ ਇਹ ਤਾਂ ਮੱਕੜ ਸਾਹਿਬ ਦਾ ਭਤੀਜਾ ਹੈ ਜਾਂ ਇਹ ਮੱਕੜ ਸਾਹਿਬ ਦਾ ਭਾਣਜਾ ਹੈ, ਤੇ ਫਿਰ ਉਹਦਾ ਬਲੇਮ ਮੈਂ ਤੁਹਾਨੂੰ ਦੇਵਾਂ, ਇਹ ਕਿੱਥੋਂ ਤੱਕ ਸਹੀ ਹੈ ਸਰ? ਤੁਹਾਨੂੰ ਪਤਾ ਹੀ ਨਹੀਂ
ਪਰ ਇਹ ਹੋਇਆ ਕੀ ਹੈ? ਇਹ ਨੌਜਵਾਨ ਤੁਹਾਡਾ ਰਿਸ਼ਤੇਦਾਰ ਹੈ, ਪਹਿਲੀ ਗੱਲ ਤਾਂ ਹੈ ਤੁਹਾਡੀ ਭੈਣ ਦਾ ਮੁੰਡਾ, ਤੁਹਾਡਾ ਭਾਣਜਾ ਹੈ,
ਹੈ, ਮੈਂ ਮੁੱਕਰ ਨਹੀਂ ਸਕਦੀ, ਹਾਂ ਮੁੱਕਰ ਨਹੀਂ ਸਕਦੀ, ਨਹੀਂ ਮੁੱਕਰ ਸਕਦੀ।
ਜੋ ਇਹਨੇ ਫਰਾਡ ਕੀਤੇ।
ਪਰ 8 ਸਾਲ ਪਹਿਲਾਂ ਉਹਨੂੰ ਬੇਦਖਲ ਕੀਤਾ ਗਿਆ। 8 ਸਾਲ ਪਹਿਲਾਂ ਉਹ ਬੇਦਖਲ ਹੈ। ਉਹਦੀ ਫੈਮਿਲੀ ਨੇ, ਉਹਦੇ ਮਾਂ-ਬਾਪ ਨੇ ਕਹਿਤਾ ਸੀ ਵੀ ਅਸੀਂ ਦਿਹਾੜੀਦਾਰ ਬੰਦੇ ਹਾਂ, ਅਸੀਂ ਦਿਹਾੜੀ ਕਰਕੇ ਖਾਧੀ ਹੈ। ਜੇ ਕਿਸੇ ਦੀ ਕੁੱਖੋਂ ਦੇਖੋ ਜੀ ਗੈਂਗਸਟਰ ਪੈਦਾ ਹੋ ਗਏ, ਕੋਈ ਮਾਂ-ਬਾਪ ਚਾਹੁੰਦਾ ਵੀ ਸਾਡਾ ਬੱਚਾ ਗੈਂਗਸਟਰ ਬਣੇ? ਕਈ ਬੱਚੇ ਚਿੱਟੇ ਨਾਲ ਮਰ ਗਏ, ਕੋਈ ਮਾਂ-ਬਾਪ ਕਹਿੰਦਾ ਵੀ ਸਾਡਾ ਬੱਚਾ ਚਿੱਟਾ ਕਰੇ, ਚਿੱਟਾ ਖਾਵੇ? ਜਾਂ ਕਈ ਬੱਚੇ ਚਿੱਟਾ ਵੇਚਦੇ ਨੇ, ਕੋਈ ਮਾਂ-ਬਾਪ ਚਾਹੁੰਦਾ ਵੀ ਸਾਡਾ ਬੱਚਾ ਚਿੱਟਾ ਵੇਚੇ? ਮੈਂ 2 ਬੱਚੇ ਪੈਦਾ ਕੀਤੇ ਨੇ, ਮੈਂ ਚਾਹੂੰਗੀ ਵੀ ਕੋਈ ਪੁੱਠੇ ਸਿੱਧੇ ਕੰਮ 'ਚ ਪੈਣ? ਲੋਕ ਕਹਿੰਦੇ ਨਾ ਮੈਂ ਸਾਧਾਂ ਦੇ ਘਰੇ ਰਾਖਸ਼ ਪੈਦਾ ਹੁੰਦੇ, ਮੈਂ ਆਪਦੇ ਅੱਖੀਂ ਵੇਖੇ ਨੇ। ਹੁਣ ਉਹਦੀ ਸੁਸਾਇਟੀ ਗਲਤ ਹੋ ਗਈ, ਉਹਦੇ 'ਚ ਨਾ ਮਾਂ-ਬਾਪ ਦਾ ਕਸੂਰ ਨਾ ਮੇਰਾ ਕਸੂਰ।
ਫਿਰ ਲੈਣਾ ਤਾਂ ਤੁਸੀਂ ਉਹਨਾਂ ਨੂੰ ਲਓ, ਮੇਰਾ ਨਾਂ ਯੂਜ਼, ਜਿਵੇਂ ਤੁਸੀਂ ਕਿਹਾ ਸੀ ਵੀ ਯਾਰ ਉਹਦਾ ਕੋਈ ਰਿਸ਼ਤੇਦਾਰ ਲੱਭੋ ਜਿਹੜਾ ਨਾਮਵਰ ਹੈ, ਵੀ ਆਪੇ ਨਾਂ ਤੋਂ ਡਰਦਾ ਪੈਸੇ ਦੇਊ। ਮੈਂ ਕਿਉਂ ਦੇਵਾਂ ਵੀਰ ਜੀ, ਮੈਂ ਕਿਉਂ ਦੇਵਾਂ? ਕੋਈ ਰੀਜ਼ਨ? ਮੈਂ ਨਹੀਂ ਦਿੰਦੀ ਵੀਰ ਜੀ, ਕਿਉਂ ਦੇਵਾਂ? ਜਦੋਂ ਮੇਰਾ 1% ਕਸੂਰ ਵੀ ਨਹੀਂ, ਮੈਂ ਕਿਉਂ ਦੇਵਾਂ ਵੀਰ ਜੀ?
ਤਾਂ ਇਹ ਕੋਸ਼ਿਸ਼ ਇਹ ਹੋਈ ਵੀ ਜਿਹੜਾ ਉਹਨੇ ਫਰਾਡ ਕੀਤਾ ਤੁਹਾਡੇ ਤੇ ਇਹ ਦਬਾਅ ਪਾਇਆ ਗਿਆ ਕਿ ਪੈਸਾ ਤੁਸੀਂ ਦਿਓ।
ਜਿਹੜੀਆਂ ਗੱਲਾਂ ਦਾ ਮੈਨੂੰ ਪਤਾ ਹੀ ਨਹੀਂ। ਹਾਂ, ਵੀ ਮੈਂ ਤੁਹਾਡੀਆਂ ਸ਼ਕਲਾਂ ਨਹੀਂ ਦੇਖੀਆਂ, ਮੈਂ ਤੁਹਾਨੂੰ ਜਾਣਦੀ ਨਹੀਂ, ਤੁਸੀਂ ਕਿਹੜੇ ਪਿੰਡ ਦੇ ਹੋ, ਵੀ ਹੁਣ 3 ਸਾਲਾਂ ਬਾਅਦ ਤੁਸੀਂ ਲੱਭ ਲਿਆ ਵੀ ਇਹ ਕੌਣ ਹੈ। ਮੈਂ ਅੱਜ ਕਹਿ ਦਿੰਦੀ ਹਾਂ ਵੀਰ ਜੀ ਵੀ ਮੈਂ ਤਾਂ ਅਮਰਿੰਦਰ ਸਿੰਘ ਦੀ ਭਾਣਜੀ ਹਾਂ, ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਭਾਣਜੀ ਹਾਂ ਜੀ। ਤੇ ਅੱਛਾ, ਬੇਵਕੂਫ ਲੋਕ ਮੇਰੇ ਮਗਰ ਲੱਗ ਗਏ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨਾਲ ਕੁਛ ਕਰਤਾ, ਫਿਰ ਜਦੋਂ ਮੈਂ ਕਹਿੰਦੀ ਆ ਵੀ ਮੈਂ ਅਮਰਿੰਦਰ, ਪੜਤਾਲ ਤਾਂ ਕਰ ਲਓ, ਉੱਥੇ ਜਾ ਕੇ ਫੋਨ ਤਾਂ ਕਰੋ। ਮੰਨ ਲਓ ਕਿਸੇ ਬੰਦੇ ਨੇ ਕਹਿਤਾ ਵੀ ਮੈਂ ਫਲਾਣਾ ਫਲਾਣੀ ਹਸਤੀ ਦਾ ਰਿਸ਼ਤੇਦਾਰ ਹਾਂ, ਤੁਸੀਂ ਮੈਨੂੰ ਕਦੇ ਫੋਨ ਕੀਤਾ ਵੀ ਜੋ ਬੰਦਾ ਤੁਹਾਡਾ ਰਿਸ਼ਤੇਦਾਰ ਹੈਗਾ ਜਾਂ ਉਹ ਬੰਦਾ ਆਹ ਚੀਜ਼ ਕਰ ਰਿਹਾ, ਤੁਸੀਂ ਜ਼ਿੰਮੇਵਾਰ ਹੋ? ਮੇਰੇ ਤਾਂ ਪ੍ਰੇਸਤਿਆਂ ਨੂੰ ਨਹੀਂ ਪਤਾ।
ਵੀ ਕੀ ਹੋਇਆ, ਕਿੰਨਾ ਕੁ ਚਿਰ ਹੋ ਗਿਆ ਉਹ ਨੌਜਵਾਨ ਹੁਣ ਤੁਹਾਡੇ ਸੰਪਰਕ 'ਚ ਨਹੀਂ?
7 ਸਾਲ ਹੋ ਗਏ ਜੀ ਬੇਦਖਲ ਕੀਤੇ ਨਾ, 7 ਸਾਲ।
ਮਿਲਿਆ ਨਹੀਂ ਉਹ ਤੁਹਾਨੂੰ? 7 ਸਾਲ ਤੋਂ ਤੁਹਾਡਾ ਕੋਈ ਸੰਪਰਕ ਨਹੀਂ ਉਹਦੇ ਨਾਲ?
ਨੋ ਨੋ, ਉਹਦੇ ਮਾਪੇ ਦਾ ਵੀ ਹੈ ਨਹੀਂ
ਉਹਨਾਂ ਨਾਲ ਵੀ ਤੁਹਾਡਾ ਕੋਈ?
ਬਿਲਕੁਲ। ਮੇਰੇ ਜੀਜਾ ਜੀ ਨੇ ਇਹ ਕਿਹਾ ਵੀ ਜਿੱਦਣ ਤੂੰ ਮੇਰੀ ਜ਼ਿੰਦਗੀ ਚ ਆ ਗਿਆ, ਉਦੋਂ ਮੈਂ ਸੁਸਾਈਡ ਕਰ ਲੂੰ, ਤੂੰ ਤਾਂ ਮਰਦਾ ਨਹੀਂ।
ਆਪਦੇ ਮੁੰਡੇ ਨੂੰ ਕਿਹਾ?
ਆਪਦੇ ਮੁੰਡੇ ਨੂੰ ਵੀ ਤੂੰ ਤਾਂ ਮਰਦਾ ਨਹੀਂ, ਮੈਂ ਸੁਸਾਈਡ ਕਰ ਲੂੰ। ਤੇ ਇੱਕ ਗੱਲ ਵੀਰ ਜੀ ਮੈਂ ਹੁਣ ਕਹਿਣੀ ਆ, ਮੈਂ ਅੱਜ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਮੈਂ ਸਾਰੇ ਲੋਕਾਂ ਦੇ ਨਾਂ ਲਿਖ ਰੱਖੇ ਆ ਜਿਨ੍ਹਾਂ ਨੇ ਮੈਨੂੰ ਆ 5 ਸਾਲਾਂ 'ਚ ਟੌਰਚਰ ਕੀਤਾ, 10 ਸਾਲਾਂ 'ਚ, ਸਾਰਿਆਂ ਦੇ ਨਾਂ ਲਿਖ ਰੱਖੇ ਆ, ਮੈਂ ਤੁਹਾਨੂੰ ਦੇ ਦੂੰ। ਜਿੱਦਣ ਮੈਨੂੰ ਕੁਛ ਹੋ ਗਿਆ, ਜਿੱਦਣ ਮੈਂ ਸੁਸਾਈਡ ਕਰ ਲਿਆ, ਉਹ ਬੰਦੇ ਗੁਨਾਹਗਾਰ ਹੋਣਗੇ।
ਕਿਉਂ ਟੌਰਚਰ ਕੀਤਾ ਗਿਆ ਤੁਹਾਨੂੰ, ਕਿਸ ਗੱਲੋਂ?
ਆ ਬੇਫਾਲਤੂ ਗੱਲਾਂ ਤੋਂ, ਜਿਹਨਾਂ 'ਚ ਮੇਰਾ ਕੋਈ ਕਸੂਰ ਨਹੀਂ। ਹੁਣ ਤੁਸੀਂ ਆ ਗਏ ਵੀਰ ਜੀ, ਤੁਸੀਂ ਇੱਕ ਭੈਣ ਸਮਝ ਕੇ ਆ ਗਏ। ਹੁਣ ਜੇ ਤੀਜਾ ਬੰਦਾ ਤੁਹਾਡੇ ਮੇਰੇ ਰਿਲੇਸ਼ਨ ਤੇ ਦਾਗ ਲਾ ਦੂ, ਉਹਦੇ 'ਚ ਤੁਹਾਨੂੰ ਵੀ ਠੇਸ ਲੱਗੂ, ਮੈਨੂੰ ਵੀ ਠੇਸ ਲੱਗੂ। ਇੰਨੇ ਕੁ ਦਾਗ ਗਿਰੇ ਲਾਤੇ ਨਾ ਜੀ ਵੀ ਮੈਂ ਕਹਿੰਦੀ ਵੀ ਮੈਂ ਐਂ ਲੱਗਦਾ ਵੀ ਧਰਤੀ ਫਟ ਜੇ ਤੇ ਮੈਂ ਸਮਾ ਜਾ।
ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਇੱਕ ਆਡੀਓ ਜਿਹੜੀ ਹੈ ਉਸੇ ਮੁੰਡੇ ਦੀ ਵਾਈਫ ਕਲੇਮ ਕੀਤੀ ਜਾ ਰਹੀ ਹੈ ਕਿ ਉਸ ਤੁਹਾਡੀ ਭਾਂਜੋ ਨੂੰਹ ਹੈ ਉਹ।
ਹਾਂ
ਉਹੀ ਕਹਿ ਰਹੀ ਹੈ ਵੀ ਇਹ ਮਾਲ 'ਚ ਐਂ ਜਾਂਦੇ ਸੀ ਦੋਵੇਂ ਜਾਣੇ, ਜਿਵੇਂ ਹਸਬੈਂਡ ਵਾਈਫ ਹੋਣ।
ਹਾਂ ਹਾਂ, ਤੇ ਮੈਂ ਐਲਾਂਟੇ ਮਾਲ 'ਚ ਜੀ, ਮੈਂ ਕਹਿੰਦੀ ਹਾਂ ਵੀ ਜ਼ਿੰਦਗੀ 'ਚ 3 ਜਾਂ 4 ਵਾਰੀ, 2 ਵਾਰੀ ਮੇਰੀ ਬੇਟੀ ਕੈਨੇਡਾ ਤੋਂ ਆ ਕੇ ਮੈਨੂੰ ਲੈ ਕੇ ਗਈ, ਇੱਕ ਵਾਰੀ ਮੇਰੇ ਹਸਬੰਡ ਲੈ ਕੇ ਗਏ, ਇੱਕ ਵਾਰੀ ਬੰਟੀ ਬੈਂਸ ਤੇ ਉਹਨਾਂ ਦੇ ਮਿਸਿਸ ਤੇ ਉਹਨਾਂ ਦਾ ਪੂਰਾ ਗਰੁੱਪ, ਕੋਈ ਫਿਲਮ ਰਿਲੀਜ਼ ਹੋਈ ਸੀਗੀ, ਸ਼ਾਇਦ ਬੂਹੇ ਬਾਰੀਆਂ, ਸ਼ਾਇਦ ਲੌਂਗ ਲੈਚੀ 2। ਉਦੋਂ ਮੈਂ ਤਾਂ ਗਈ ਗਿਣਤੀ ਦਾ 4-5 ਵਾਰੀ। ਮੈਂ ਤਾਂ ਧੋਬੀ ਬਾਜ਼ਾਰ ਦੀ ਇੱਕ ਗਲੀ ਯਾਦ ਹੈ ਜਿੱਥੋਂ ਮੈਂ ਕੱਪੜੇ ਲੈਂਦੀ ਹਾਂ ਤੇ ਪਾਉਂਦੀ।
ਤੇ ਤੁਸੀਂ ਜੀ।
ਜਿਹੜੇ ਬੱਚੇ ਨੂੰ ਮੈਂ ਆਪਦੀ ਗੋਦੀ 'ਚ ਸੰਨ 94 'ਚ ਜਨਮ ਦਿੱਤਾ ਹੈ, ਉਹ ਬੱਚਾ ਕਿੱਡਾ ਕੁ ਹੋਊ ਤੇ ਉਹਦੇ ਨਾਲ ਇੱਕ ਮਾਂ ਨੂੰ ਗਲਤ ਕਰਤਾ। ਫਿਰ ਕਿ ਜੀ ਇਹਦੇ ਭਰਾਵਾਂ ਦਾ ਤਲਾਕ ਹੋਇਆ। ਆਖੇ ਕਿਉਂ ਹੋਇਆ? ਇਹ ਜੀ ਆਪਦੇ ਭਰਾਵਾਂ ਨਾਲ ਸੌਂਦੀ ਹੈ। ਤੇ ਫਿੱਟੇ ਮੂੰਹ ਮਰ ਜਾਓ ਜੇ ਤੁਹਾਨੂੰ ਤੁਹਾਡੀ ਮਾਂ ਨੇ ਜਨਮ ਦਿੱਤਾ ਹੈ, ਹਨਾ, ਕਿਸੇ ਸੁਲੱਖਣੀ ਨੇ ਜਨਮ ਦਿੱਤਾ ਹੈ, ਤੇ ਫਿਰ ਤਾਂ ਖਤਮ ਹੀ। ਤੁਹਾਡੇ ਵਾਂਗੂ ਮੇਰਾ ਜੀ ਕਰਦਾ ਵੀ ਜੀ ਮੈਂ ਇਹ ਲਾਈਨ ਛੱਡਦਾ। ਜਾਂ ਮੈਂ ਹੁਣ 3-4 ਦਿਨਾਂ ਦੀ ਇੰਨੀ ਪਰੇਸ਼ਾਨ ਆ ਇਹਨਾਂ ਦਾਗਾਂ ਤੋਂ, ਇਹ ਲੋਕਾਂ ਦੇ ਸਵਾਲਾਂ ਤੋਂ, ਜਵਾਬਾਂ ਤੋਂ, ਵੀ ਲੋਕ ਵੀਰ ਜੀ ਪੈਸੇ ਲਈ ਤੇ ਕਿਸੇ ਨਾਲ ਥੋੜੀ ਬਹੁਤ ਜੈਲਸ ਕੱਢਣ ਲਈ ਇੰਨੇ ਗਿਰ ਜਾਂਦੇ ਆ। ਮੈਂ ਤਾਂ ਕਦੇ ਗਿਰੀ ਨਹੀਂ। ਮੈਂ ਵੀ ਲੰਕਾ ਦੀ ਭੇਤੀ ਆ ਵੀਰ ਜੀ, ਪਰ ਮੈਂ ਤਾਂ ਕਿਸੇ ਦੀ ਲੰਕਾ ਨਹੀਂ ਢਾਈ। ਮੈਂ ਕਦੇ ਕਿਸੇ ਦੀ ਲੰਕਾ ਨਹੀਂ ਢਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ? ਮੈਂ ਕਹਿੰਦੀ ਹੁੰਦੀ ਹਰ ਇੱਕ ਦੀ ਆਪਦੀ ਜ਼ਿੰਦਗੀ, ਹਰ ਇੱਕ ਦੀ ਆਪਦੀ ਜ਼ਿੰਦਗੀ, ਪਰ ਮੇਰੀ ਲੰਕਾ ਤਾਂ ਬੜੀ ਸਾਫ਼ ਸੁਥਰੀ ਹੈ। ਮੇਰੀ ਲੰਕਾ ਦੇ ਅੰਦਰ ਤਾਂ ਕੋਈ ਵੀ ਦਾਗਦਾਰ, ਕੋਈ ਵੀ ਦਾਗ ਹੈ ਨਹੀਂਗਾ।
ਪਰ ਇਹ ਸਭ ਕਿਉਂ ਹੋਇਆ? ਇਹ ਜਿਹੜੇ ਲੋਕ ਤੁਹਾਡੇ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਾ ਰਹੇ ਆ, ਇਹ ਕਿਉਂ ਲਾ ਰਹੇ ਆ?
ਸਿਰਫ ਮੈਨੂੰ ਲੱਗਦਾ ਜੀ ਵੀ Jaswinder Brar ਦਾ ਨਾਂ ਹੈ। ਜੇ ਅਸੀਂ ਜਿਵੇਂ ਹੁਣ ਤੁਸੀਂ ਮੇਰੇ ਭਰਾ ਹੋ, ਹਨਾ, ਤੁਹਾਡਾ ਨਾਂ ਬਹੁਤ ਹੈ, ਮੰਨ ਲਓ ਆਪਾਂ ਇੱਕ ਉਦਾਹਰਨ ਦਿੰਦੇ ਹਾਂ, ਤੇ ਉਹਨਾਂ ਨੂੰ ਐਂ ਲੱਗੂਗਾ ਵੀ ਯਾਰ Jaswinder Brar ਨੂੰ ਤੰਗ ਕਰੋ, ਉਹ ਮੇਰੀ ਨੇਚਰ ਤੋਂ ਵਾਕਫ ਨੇ।
ਭੇਤੀ ਨੇ ਤੁਹਾਡੇ,
ਜਿਹਨੇ ਆਹ ਪਾਈਆਂ ਨੇ ਨਾ ਲੈਣਾ ਬੀਬੀ ਨੇ, ਉਹ ਮੇਰੀ ਨੇਚਰ ਤੋਂ ਵਾਕਫ ਹੈ ਵੀ ਹਾਂ ਵੀ ਇਹ ਬਹੁਤ ਛੋਟੀ ਨੇਚਰ ਦੀ ਹੈ, ਇਹ ਬਹੁਤ ਛੇਤੀ ਬੋਝ ਲੈਂਦੀ ਹੈ, ਇਹ ਬਹੁਤ ਛੇਤੀ ਰੋਂਦੀ ਹੈ, ਬਹੁਤ ਜਲਦੀ ਰਿਐਕਟ ਕਰਦੀ ਹੈ, ਵੀ ਇਹਦੇ ਦਿਮਾਗ ਤੇ ਬਰਡਨ ਪਾਓ।
ਪਰਿਵਾਰਕ ਮੈਂਬਰ ਹੀ ਰਹੇ ਤੁਹਾਡੇ, ਠੀਕ ਹੈ ਗੱਲ। ਰਿਐਕਟ ਕਰਦੇ ਹੋ ਪਰਿਵਾਰਕ ਤੌਰ।
ਮੈਨੂੰ ਤਾਂ ਲੱਗਦਾ ਮੇਰਾ ਨਾਂ ਬਣਾਉਣਾ ਹੀ ਗੁਨਾਹ ਬਣ ਗਿਆ, ਮੇਰਾ ਸੈਲੀਬ੍ਰਿਟੀ ਬਣਨਾ ਹੀ ਗੁਨਾਹ ਬਣ।